ਜੀ, ਅੱਜ ਦੇ 60ਵੇਂ ਫੁੱਟਬਾਲ ਟੂਰਨਾਮੈਂਟ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਇਹ 60ਵਾਂ ਟੂਰਨਾਮੈਂਟ ਜੋ ਸ਼ਹੀਦਾਂ ਦੀ ਯਾਦ ਵਿੱਚ ਰਾਜ ਪੱਧਰੀ ਟੂਰਨਾਮੈਂਟ ਅਸੀਂ ਐਤਕੀ ਕਰਾਇਆ, ਜੋ ਕਿ ਸ਼ਹੀਦ ਸੋਹਣ ਸਿੰਘ, ਸ਼ਹੀਦ ਕੁਲਦੀਪ ਸਿੰਘ ਤੇ ਸ਼ਹੀਦ ਚਮਨ ਲਾਲ ਦੀ ਯਾਦ ਵਿੱਚ ਹਰੇਕ ਸਾਲ ਲਗਾਤਾਰ ਪਿਛਲੇ 60 ਸਾਲਾਂ ਤੋਂ ਹੁੰਦਾ ਆ ਰਿਹਾ ਟੂਰਨਾਮੈਂਟ ਵਿੱਚ, ਇਸ ਵਿੱਚ ਅਸੀਂ ਇਸ ਵਾਰ PFA ਦੀ ਸਹਾਇਤਾ ਨਾਲ ਟੂਰਨਾਮੈਂਟ ਕਰਵਾਇਆ, ਜਿਸ ਵਿੱਚ 16 ਪਿੰਡ ਪੱਧਰ ਦੀਆਂ ਟੀਮਾਂ, ਇਲਾਕੇ ਦੀਆਂ ਬੈਸਟ ਟੀਮਾਂ, ਜੋ ਕਿ ਚਾਰ ਅਕੈਡਮੀਆਂ ਤੇ ਅੱਠ ਕਲੱਬਾਂ, ਜਿਨ੍ਹਾਂ ਵਿੱਚੋਂ ਫੁੱਟਬਾਲ ਅਕੈਡਮੀ ਮਾਹਲ ਗਹਿਲਾਂ ਦੀ ਟੀਮ ਫਸਟ ਰਹੀ ਤੇ ਸੈਕੰਡ ਕਾਹਮੇ ਦੀ ਰਹੀ। ਤੇ ਇਸੇ ਤਰ੍ਹਾਂ ਪਿੰਡ ਪੱਧਰ ਦੇ ਵਿੱਚੋਂ ਫਸਟ ਪ੍ਰਾਈਜ਼ ਪਿੰਡ ਕਾਹਮੇ ਦੀ ਟੀਮ ਨੇ ਲੁਧਾਣਾ ਝਿੱਕੇ ਨੂੰ, ਲੁਧਾਣਾ ਉੱਚੇ ਨੂੰ ਹਰਾ ਕੇ ਜਿੱਤਿਆ। ਕਲੱਬ ਕੈਟਾਗਰੀ ਦਾ ਇਸ ਵੇਲੇ ਫਾਈਨਲ ਮੈਚ ਚੱਲ ਰਿਹਾ ਆ। ਤੇ ਇਹ ਜੋ ਟੂਰਨਾਮੈਂਟ ਹੋਇਆ, ਇਹ ਸਾਡੇ ਵਿਲੇਜ ਯੂਥ ਕਲੱਬ ਕਾਹਮਾ ਦੇ ਜਿੰਨੇ ਵੀ ਸਪੋਰਟਰ ਆ ਤੇ ਕਲੱਬ ਮੈਂਬਰ ਆ, ਇਹਨਾਂ ਦੀ ਅਣਥੱਕ ਮਿਹਨਤ ਸਦਕਾ ਸਫਲ ਹੋਇਆ। ਅਸੀਂ ਇਹ ਕਹਿੰਦੇ ਆ ਕਿ ਜੋ ਇਹ ਕਲੱਬ ਦਿਨ ਰਾਤ ਬੁਲੰਦੀਆਂ ਨੂੰ ਛੂਹ ਰਹੀ ਆ, ਇਹ ਸਿਰਫ ਵਿਲੇਜ ਯੂਥ ਕਲੱਬ ਕਾਹਮਾ ਦੇ ਮੈਂਬਰਾਂ ਦੀ ਸਪੋਰਟ ਕਰਕੇ ਹੀ ਆ। ਤੇ ਇਸ ਨਾਲ ਹੀ ਬੱਚੇ ਗਰਾਊਂਡ ਨਾਲ ਜੁੜੇ ਰਹਿੰਦੇ ਆ ਤੇ ਗਰਾਊਂਡ ਦੀ ਰੌਣਕ ਵਧੀ ਰਹਿੰਦੀ ਆ। ਅਸੀਂ ਚਾਹੁੰਦੇ ਆ ਕਿ ਹੋਰ ਵੀ ਜਿੰਨੇ ਵੀ ਪਿੰਡ ਦੇ ਬੱਚੇ ਗਰਾਊਂਡ ਵਿੱਚ ਆਉਣ ਤੇ ਅਸੀਂ ਉਹਨਾਂ ਨੂੰ ਪ੍ਰੋਪਰ ਪੂਰੀ ਕਲੱਬ ਵੱਲੋਂ ਸਪੋਰਟ ਦਿੰਦੇ ਆ। ਅਗਰ ਕਿਸੇ ਚੀਜ਼ ਦੀ ਜ਼ਰੂਰਤ ਹੋਵੇ, ਅਸੀਂ ਉਹ ਵੀ ਉਹਨਾਂ ਨੂੰ ਪ੍ਰੋਵਾਈਡ ਕਰਾਵਾਂਗੇ। ਤੇ ਅਸੀਂ ਅੰਤ ਵਿੱਚ ਵੀ ਇਹੀ ਮੈਂ ਕਹਿੰਦਾ ਕਿ ਵਿਲੇਜ ਯੂਥ ਕਲੱਬ ਕਾਹਮਾ ਵੱਲੋਂ ਤੇ ਵਿਲੇਜ ਯੂਥ ਕਲੱਬ ਕਾਹਮਾ ਵੱਲੋਂ ਅਸੀਂ ਸਾਰੇ ਪਿੰਡ ਦੇ ਸਮੂਹ NRI, ਸਮੂਹ ਗ੍ਰਾਮ ਪੰਚਾਇਤ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਤੇ ਜਿਨ੍ਹਾਂ ਨੇ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਟੂਰਨਾਮੈਂਟ ਨੂੰ ਨੇਪਰੇ ਚਾੜ੍ਹਿਆ।
ਤੇ ਅਗਲੇ ਸਾਲ ਟੂਰਨਾਮੈਂਟ ਤੁਹਾਡੇ ਹੋਣੇ ਆ, ਉਹਦੀ ਵੀ ਕੋਈ ਵਿਉਂਤਬੰਦੀ ਕੀਤੀ ਗਈ ਹੈ?
ਭਾਜੀ, ਅਗਲੇ ਸਾਲ ਅਸੀਂ ਇੱਕ ਮੋਮੈਂਟੋ ਰੱਖਿਆ ਕਿ ਅਸੀਂ ਇਸ ਸਾਲ ਨਾਲੋਂ ਵੀ ਅੱਗੇ ਨਾਲੋਂ ਵਧਾ ਕੇ ਟੂਰਨਾਮੈਂਟ ਕਰਾਂਗੇ ਤੇ ਪ੍ਰਾਈਜ਼ ਵੀ ਵਧਾਵਾਂਗੇ ਤੇ ਅਸੀਂ ਹੋ ਸਕਦਾ ਅਸੀਂ ਇਹ ਤੋਂ ਵੱਡੀਆਂ ਕਲੱਬਾਂ ਵੀ ਸੱਦਾਂਗੇ। ਉਸ ਨਾਲ ਇਹ ਹੋਊਗਾ ਕਿ ਦਰਸ਼ਕਾਂ ਵਿੱਚ ਉਤਸ਼ਾਹ ਵੀ ਵੱਧਦਾ ਰਹਿੰਦਾ। ਦਰਸ਼ਕਾਂ ਵਿੱਚ ਉਤਸ਼ਾਹ ਤਾਂ ਤਾਂ ਵੀ ਵੱਧਦਾ ਰਹਿੰਦਾ ਹੈ ਕਿਉਂਕਿ ਰੋਜ਼ ਅਸੀਂ ਲੱਕੀ ਕੂਪਨ ਕੱਢਦੇ ਹਾਂ ਜੋ ਕਿ ਸਰਦਾਰ ਹਰਦੇਵ ਸਿੰਘ ਜੀ ਕਾਹਮਾ ਦੀ ਰਹਿਨੁਮਾਈ ਹੇਠ ਨਿਕਲਦੇ ਆ।
ਜੀ,
ਤੇ ਇਹ ਟੂਰਨਾਮੈਂਟ ਸਰਦਾਰ ਹਰਦੇਵ ਸਿੰਘ ਕਾਹਮਾ, ਜੋ ਕਿ ਵਿਲੇਜ ਯੂਥ ਕਲੱਬ ਕਾਹਮਾ ਦੇ ਸਰਪ੍ਰਸਤ ਨੇ, ਉਹਨਾਂ ਦੀ ਰਹਿਨੁਮਾਈ ਹੇਠ ਹੀ ਹੁੰਦਾ ਹੈ। ਤੇ ਉਹਨਾਂ ਨੂੰ ਅਸੀਂ ਇਹ ਨਾ ਉਹਨਾਂ ਦੀ ਦੇਣ ਸਦਕਾ ਹੀ ਅਸੀਂ ਟੂਰਨਾਮੈਂਟ ਕਰਾਉਂਦੇ ਹਾਂ। ਇਹ ਸਕੂਲ ਹੋ ਗਿਆ, ਗਰਾਊਂਡ ਹੋ ਗਿਆ, ਹਰਦੇਵ ਸਿੰਘ ਕਾਹਮਾ ਦੀ ਕਾਹਮੇ ਪਿੰਡ ਨੂੰ ਬਹੁਤ ਵੱਡੀ ਦੇਣ ਆ। ਤੇ ਮੈਂ ਅੱਜ ਵਿਲੇਜ ਯੂਥ ਕਲੱਬ ਕਾਹਮਾ ਵੱਲੋਂ ਸਪੈਸ਼ਲੀ ਤੌਰ ਤੇ ਸਰਦਾਰ ਹਰਦੇਵ ਸਿੰਘ ਕਾਹਮਾ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ।
ਜਿਹੜੇ ਅਗਲੇ ਸਾਲ?
ਅਗਲੇ ਸਾਲ ਵੀ ਸਾਡਾ ਪੱਕੀਆਂ ਡੇਟਾਂ ਭਾਜੀ, 25 ਨਵੰਬਰ ਤੋਂ ਲੈ ਕੇ 30 ਨਵੰਬਰ ਤੱਕ ਹੀ ਸਾਡਾ ਟੂਰਨਾਮੈਂਟ ਹੋਵੇਗਾ। ਇਹਨਾਂ ਵਿੱਚ ਕੋਈ ਡੇਟਾਂ ਵਿੱਚ ਅੱਗੇ ਪਿੱਛੇ ਨਹੀਂ ਹੁੰਦੀ ਸਾਡੀ।